ਕੇਸਗੜ੍ਹ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਸਵਾਰਿਓ, ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸ ਵਕਤ ਇੱਥੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਸੀ, ਤਸ਼ੱਦਦ ਕੀਤਾ ਜਾ ਰਿਹਾ ਸੀ, ਹੁਕਮਰਾਨਾਂ ਦੇ ਖਿਲਾਫ ਕੋਈ ਆਵਾਜ਼ ਨਹੀਂ ਸੀ ਚੁੱਕਦਾ, ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸੈਦਪੁਰ ਐਮਨਾਬਾਦ ਦੀ ਧਰਤੀ ਤੇ ਬਾਬਰ ਨੂੰ ਜ਼ਾਬਰ ਆਖਿਆ ਅਤੇ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਭਾਵੇਂ ਕੈਦ ਵਿੱਚ ਪਾਉਣ ਦੀ ਗੱਲ ਆਈ, ਔਰ ਉਹਦੇ ਤੋਂ ਬਾਅਦ ਬਾਬੇ ਕੇ ਅਤੇ ਬਾਬਰ ਕਿਆਂ ਦੀ ਟੱਕਰ ਸ਼ੁਰੂ ਹੁੰਦੀ ਹੈ। ਦਿੱਲੀ ਦਾ ਤਖਤ ਬਾਬਰ ਕਿਆਂ ਦੀ ਸਰਪ੍ਰਸਤੀ ਕਰਦਾ ਹੈ, ਪਰ ਇੱਧਰ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਨਾਨਕ ਦਾ ਘਰ ਉਦੋਂ ਵੀ ਬਾਬਰ ਕਿਆਂ ਦੇ ਨਾਲ ਟੱਕਰ ਲੈਂਦਾ ਸੀ ਅਤੇ ਅੱਜ ਵੀ ਬਾਬਰ ਕਿਆਂ ਦੇ ਖਿਲਾਫ ਖੜਾ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਦੀ ਧਰਤੀ ਤੇ ਤੱਤੀ ਤਵੀ ਤੇ ਬੈਠੇ, ਤੱਤੀ ਰੇਤ ਜ਼ਾਲਮ ਜਰਵਾਣਿਆਂ ਨੇ ਜਹਾਂਗੀਰ ਬਾਦਸ਼ਾਹ ਦੇ ਹੁਕਮ ਦੇ ਉੱਤੇ ਸਤਿਗੁਰੂ ਜੀ ਨੂੰ ਲਾਹੌਰ ਦੀ ਧਰਤੀ ਤੇ ਸ਼ਹੀਦ ਕੀਤਾ। ਸਾਡੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਣੇ। ਪੰਜਵੇਂ ਪਾਤਸ਼ਾਹ ਤੋਂ ਸ਼ਹੀਦਾਂ ਦੀ ਗੱਲ ਚੱਲਦੀ ਹੈ ਔਰ ਉੱਥੋਂ ਗੱਲ ਚੱਲਦਿਆਂ ਚੱਲਦਿਆਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦਿੱਲੀ ਦੇ ਤਖਤ ਨੂੰ ਜ਼ਾਲਮ ਤੇ ਜਰਵਾਣਿਆਂ ਨੂੰ ਟੱਕਰ ਦੇਣ ਦੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ। ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ ਪੀਰੀ, ਭਗਤੀ ਸ਼ਕਤੀ, ਔਰ ਚਾਰ ਯੁੱਧ ਲੜੇ। ਗੁਰੂ ਪਾਤਸ਼ਾਹ ਤੋਂ ਬਾਅਦ ਨੌਵੇਂ ਪਾਤਸ਼ਾਹ ਨੇ ਤਿਲਕ ਜੰਜੂ ਦੀ ਰਾਖੀ, ਮਜਲੂਮਾਂ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ। ਪਰ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਇਸੇ ਹੀ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਉਹ ਆਪਣੇ ਸਾਹਮਣੇ ਅੱਗੇ ਵੱਜਦਾ ਜਾਂਦਾ ਹੈ ਰਣਜੀਤ ਨਗਾਰਾ। ਇਸ ਮੁਬਾਰਕ ਧਰਤੀ ਤੇ ਕਲਗੀਧਰ ਪਾਤਸ਼ਾਹ ਦੇ ਹੁਕਮ ਦੇ ਨਾਲ ਸਿੱਖਾਂ ਨੇ ਰਣਜੀਤ ਨਗਾਰਾ ਵਜਾਇਆ, ਜਿਸ ਨਗਾਰੇ ਦੀ ਗੂੰਜ ਨੇ ਮਜਲੂਮਾਂ ਦੇ ਵਿੱਚ ਹਿੰਮਤ ਪੈਦਾ ਕੀਤੀ।
ਦਲੇਰੀ ਪੈਦਾ ਕੀਤੀ, ਜ਼ਾਲਮ ਤੇ ਜਰਵਾਣਿਆਂ ਨੂੰ ਇੱਕ ਵੰਗਾਰ ਪਾਈ। ਇਹੀ ਕਾਰਨ ਹੈ ਇਸ ਅਨੰਦਪੁਰ ਸਾਹਿਬ ਦੇ ਉੱਤੇ ਕਈ ਵਾਰੀ ਹਮਲੇ ਅਤੇ ਕਲਗੀਧਰ ਪਾਤਸ਼ਾਹ ਨੇ ਪਹਾੜੀ ਰਾਜਿਆਂ ਅਤੇ ਔਰੰਗਜ਼ੇਬ ਦੀ ਮੁਗਲ ਸਲਤਨਤ ਦੇ ਖਿਲਾਫ ਕਈ ਯੁੱਧ ਲੜੇ ਅਤੇ ਫਤਿਹ ਪ੍ਰਾਪਤ ਕੀਤੀ। ਇਸੇ ਹੀ ਮੁਬਾਰਕ ਧਰਤੀ ਤੇ ਆ ਸਾਹਮਣੇ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਪਾਤਸ਼ਾਹ ਨੰਗੀ ਤੇਗ ਲੈ ਕੇ ਸੰਗਤ ਦੇ ਵਿੱਚ ਆਉਂਦੇ ਨੇ। ਸਿਰਾਂ ਦੀ ਮੰਗ ਹੈ, ਪੰਜ ਸਿਰ ਮੰਗੇ ਤੇ ਗੁਰੂ ਦੇ ਪੰਜ ਸਿੱਖਾਂ ਨੇ ਸਿਰ ਦਿੱਤੇ। ਪਾਤਸ਼ਾਹ ਨੇ ਇਹਨਾਂ ਨੂੰ ਪੰਜ ਪਿਆਰੇ ਆਖਿਆ, ਅੰਮ੍ਰਿਤ ਦੀ ਦਾਤ ਦਿੱਤੀ। ਆਪ ਸਾਡੇ ਗੁਰੂ ਨੇ ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਸੇ ਹੀ ਤਖਤ ਸਾਹਿਬ ਤੇ ਪਾਤਸ਼ਾਹ ਨੇ ਆਪ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲਈ। ਸਤਿਗੁਰੂ ਜੀ ਦੇ ਨਾਮ ਦੇ ਨਾਲ ਗੁਰੂ ਗੋਬਿੰਦ ਰਾਏ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਣੇ ਔਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਪਾਤਸ਼ਾਹ ਨੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਦੀ ਦਾਤ ਦਿੱਤੀ, ਜਿੱਥੇ ਪਾਤਸ਼ਾਹ ਨੇ ਐਸੀ ਅਣਖ ਦਿੱਤੀ ਜਿਹੜੇ ਲੋਕ ਪਹਿਲਾਂ ਜ਼ਾਲਮ ਤੇ ਜਰਵਾਣਿਆਂ ਦੇ ਸਾਹਮਣੇ ਲਿਫਦੇ ਸੀ ਅਤੇ ਆਖਦੇ ਸੀ, ਹਮ ਤੋ ਤੋਲਣ ਜਾਣੇ ਤੱਕੜੀ, ਨੰਗੀ ਕਰਦ ਕਬੂ ਨੀ ਪਕੜੀ, ਚਿੜੀ ਉੜੇ ਡਰ ਸੇ ਮਰ ਜਾਏ, ਇਨ ਮੁਗਲਨ ਸੇ ਤੁਰਕਨ ਸੇ ਕੈਸੇ ਲੜ ਪਾਏ। ਉਹਨਾਂ ਨੇ ਖੰਡੇ ਦੀ ਪੌਲ ਲੈ ਕੇ ਆਖਿਆ ਸੀ, ਧਰ ਲੂੰਗਾ ਏਕ ਏਕ ਕੋ ਸ਼ਮਸ਼ੀਰ ਕੇ ਆਗੇ, ਜੇ ਦੁਨੀਆ ਤੋਂ ਝੁਕੀ ਫਿਰਤੀ ਹੈ ਤਕਦੀਰ ਕੇ ਆਗੇ, ਜੇ ਤਕਦੀਰ ਵੀ ਝੁਕ ਜਾਏਗੀ ਮੇਰੀ ਸ਼ਮਸ਼ੀਰ ਕੇ ਆਗੇ। ਇਹ ਗੁਰੂ ਦਾ ਥਾਪੜਾ ਸੀ ਕਿ ਦਿੱਲੀ ਦੀ ਹਕੂਮਤ ਦੇ ਨਾਲ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੋਂ ਟੱਕਰ ਸ਼ੁਰੂ ਹੋਈ ਹੈ। ਇਹ ਅਨੰਦਪੁਰ ਸਾਹਿਬ ਜਿੱਥੇ ਪਾਤਸ਼ਾਹ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਇਹ ਅਨੰਦਪੁਰ ਸਾਹਿਬ ਜਿੱਥੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਜਵਾਨ ਹੋਏ, ਇਹ ਅਨੰਦਪੁਰ ਸਾਹਿਬ ਜਿੱਥੇ ਖਾਲਸਾ ਪੰਥ ਜਵਾਨ ਹੋਇਆ। ਇਸ ਧਰਤੀ ਨੂੰ ਘੇਰਾ ਪਾਇਆ ਗਿਆ, ਮਹੀਨਿਆਂ ਬੱਧੀ ਦਾ ਘੇਰਾ ਹੈ ਤੇ ਸਿੱਖਾਂ ਦਾ ਸਿਦਕ ਵੀ ਬੜਾ ਵੱਡਾ ਹੈ।
ਜਦੋਂ ਘੇਰਾ ਲੰਮੇਰਾ ਹੋਇਆ ਤਾਂ ਪਹਾੜੀ ਰਾਜਿਆਂ ਨੇ ਆਟੇ ਦੀ ਗਾਂ ਬਣਾ ਕੇ ਭੇਜੀ, ਉਹਦੀ ਸਹੁੰ ਖਾਧੀ, ਪਾਤਸ਼ਾਹ ਕਿਲਾ ਖਾਲੀ ਕਰ ਜਾਵੋ, ਤੁਸੀਂ ਜਿਸ ਪਾਸੇ ਜਾਣਾ ਚਾਹੋ ਜਾ ਸਕਦੇ ਹੋ, ਸਾਡੀ ਇੱਜ਼ਤ ਦਾ ਸਵਾਲ ਹੈ। ਔਰੰਗਜ਼ੇਬ ਅਤੇ ਵਜ਼ੀਰ ਖਾਨ ਉਹ ਪਾਕ ਕੁਰਾਨ ਦੀਆਂ ਕਸਮਾਂ ਖਾਂਦੇ ਨੇ। ਪਾਤਸ਼ਾਹ ਨੇ ਅੱਜ ਦੇ ਦਿਨ ਛੇ ਤੇ ਪੋਹ ਦੀ ਵਿਚਕਾਰਲੀ ਰਾਤ ਨੂੰ ਸਤਾਰਾਂ ਸੌ ਚਾਰ, ਅੱਜ ਜਿਹਨਾਂ ਪਲਾਂ ਦੇ ਵਿੱਚ ਆਪਾਂ ਖੜੇ ਹਾਂ, ਗੁਰੂ ਨੇ ਪਰਿਵਾਰ ਸਮੇਤ ਸਿੱਖਾਂ ਦੇ ਸਮੇਤ ਆਨੰਦਪੁਰ ਸਾਹਿਬ ਦਾ ਕਿਲਾ ਖਾਲੀ ਕੀਤਾ ਹੈ। ਇੱਥੇ ਉਚੇਚਾ ਜ਼ਿਕਰ ਹੈ, ਜਦੋਂ ਕਿਲਾ ਛੱਡਣ ਲੱਗੇ ਤੇ ਗੁਰਦੁਆਰਾ ਸੀਸਗੰਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮੁਬਾਰਕ ਸਥਾਨ, ਇੱਥੇ ਗੁਰੂ ਪਾਤਸ਼ਾਹ ਗਏ ਔਰ ਗੁਰੂ ਸਾਹਿਬ ਨੇ ਆਖਿਆ, ਕੋਈ ਹੈ ਸਿੱਖ ਜਿਹੜਾ ਇਹਨਾਂ ਮੁਬਾਰਕ ਸਥਾਨਾਂ ਦੀ ਮਰਿਆਦਾ ਨਿਭਾਵੇ, ਸੇਵਾ ਸੰਭਾਲ ਕਰੇ, ਤਾਂ ਅੱਜ ਚੇਤੇ ਕਰਾਂਗੇ ਅਸੀਂ ਭਾਈ ਗੁਰਬਖਸ਼ ਸਿੰਘ ਨੂੰ। ਉਹ ਖੜਾ ਹੋਇਆ ਅਤੇ ਉਹਨੇ ਆਖਿਆ ਸੀ, ਪਾਤਸ਼ਾਹ ਮੈਂ ਸੇਵਾ ਕਰਾਂਗਾ। ਵੇਖੋ ਸਾਰੇ ਚਲੇ ਗਏ, ਪਰ ਭਾਈ ਗੁਰਬਖਸ਼ ਸਿੰਘ ਉਦਾਸੀ, ਉਹਦਾ ਵੀ ਜਿਗਰਾ ਵੱਡਾ ਸੀ, ਉਹ ਇਕੱਲਾ ਹੀ ਰਹਿ ਗਿਆ ਔਰ ਲੰਬੀਆਂ ਸੇਵਾਵਾਂ ਕੀਤੀਆਂ। ਅੱਜ ਉਹ ਦਿਨ ਜਦੋਂ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਨੂੰ ਛੱਡਿਆ ਹੈ, ਆਪਾਂ ਉਹ ਦਿਨ ਮਨਾ ਰਹੇ ਹਾਂ। ਭਾਵੇਂ ਬਾਅਦ ਵਿੱਚ ਪਰਿਵਾਰ ਦਾ ਵਿਛੋੜਾ ਹੈ, ਸਰਸਾ ਨਦੀ ਦਾ ਕੰਢਾ ਸਿੱਖਾਂ ਦਾ ਮੁਕੱਦਸ ਸਥਾਨ ਹੈ, ਜਿੱਥੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਸੰਗਤ ਨੇ ਪਹੁੰਚਣਾ। ਭਾਵੇਂ ਚਮਕੌਰ ਦੀ ਕੱਚੀ ਗੜੀ ਹੈ, ਜਿਸ ਜਿੱਥੇ ਦਸ ਲੱਖ ਦੇ ਨਾਲ ਮੁਕਾਬਲਾ ਤੇ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘਾਂ ਦੀ ਸ਼ਹਾਦਤ ਹੈ। ਸਰਹੰਦ ਦੀਆਂ ਦੀਵਾਰਾਂ, ਜਿਨ੍ਹਾਂ ਦੀਵਾਰਾਂ ਦੇ ਵਿੱਚ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਸਿੱਖੀ ਨੂੰ ਖਤਮ ਕਰਨ ਦੀ ਗੱਲ ਚੱਲੀ, ਪਰ ਉਹ ਨੀਹਾਂ ਕੌਮ ਦੀ ਮਜ਼ਬੂਤੀ ਬਣ ਗਈਆਂ। ਪਰ ਜਦੋਂ ਪਾਤਸ਼ਾਹ ਦਮਦਮਾ ਸਾਹਿਬ ਦੀ ਮੁਬਾਰਕ ਧਰਤੀ ਤੇ ਗਏ ਤੇ ਮਤਾਵਾ ਨੇ ਪੁੱਛਿਆ ਸੀ, ਭਾਈ ਮਨੀ ਸਿੰਘ ਦਿਸਦਾ ਹੈ, ਭਾਈ ਦਇਆ ਸਿੰਘ ਦਿਸਦਾ ਹੈ, ਪਰ ਮੇਰਾ ਪੁੱਤ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਕਿੱਥੇ ਹੈ? ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਪੁੱਤ ਫਰਜ਼ੰਦ ਕਿੱਥੇ ਨੇ? ਤਾਂ ਗੁਰੂ ਨੇ ਖਾਲਸਾ ਜੀ ਤੇ ਚੇਤੇ ਰੱਖਿਓ, ਸੰਗਤ ਬੈਠੀ ਸੀ ਜਿਵੇਂ ਹੁਣ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਆਪਾਂ ਖੜੇ।
ਗੁਰੂ ਪਾਤਸ਼ਾਹ ਨੇ ਸਿੱਖਾਂ ਦੇ ਵੱਲ ਵੇਖ ਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਪਾਤਸ਼ਾਹ ਨੇ ਪੰਥ ਨੂੰ ਆਪਣਾ ਪੰਜਵਾਂ ਪੁੱਤ ਆਖਿਆ। ਅੱਜ ਅੱਜ ਲੋੜ ਹੈ, ਮੈਂ ਦੇਖ ਪਾ ਰਿਹਾ ਮੇਰੇ ਸਾਹਮਣੇ ਨੌਜਵਾਨ ਖੜੇ ਆ, ਬਜ਼ੁਰਗ ਖੜੇ ਆ, ਖਾਲਸਾ ਪੰਥ ਖੜਾ ਹੈ। ਕੁਛ ਨੌਜਵਾਨਾਂ ਦੇ ਕੇਸ ਕੱਟੇ ਹੋਏ ਆ, ਕਈਆਂ ਦੀਆਂ ਦਾੜੀਆਂ ਪੂਰੀਆਂ ਨਹੀਂ। ਆਪਾਂ ਜਦੋਂ ਤਖਤ ਕੇਸਗੜ੍ਹ ਸਾਹਿਬ ਆ ਤਾਂ ਇਹ ਪ੍ਰਣ ਕਰਕੇ ਜਾਈਏ, ਅਸੀਂ ਸਾਬਤ ਸੂਰਤ ਹੋਵਾਂਗੇ, ਅਸੀਂ ਗੁਰੂ ਦੇ ਪੁੱਤ ਬਣਾਂਗੇ। ਔਰ ਸਾਬਤ ਸੂਰਤ ਹੋ ਕੇ ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪਹੁਲ ਛਕੇ। ਅਸੀਂ ਜਿੱਥੋਂ ਇਹ ਅੰਮ੍ਰਿਤ ਛਕਾਇਆ ਕੇਸਗੜ੍ਹ ਸਾਹਿਬ, ਅਸੀਂ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਛਕ ਕੇ ਗੁਰੂ ਪਾਤਸ਼ਾਹ ਦੇ ਪੁੱਤ ਅਤੇ ਧੀਆਂ ਬਣਾਂਗੇ। ਆਪਾਂ ਸਰਹੰਦ ਵੀ ਜਾਣਾ ਹੈ ਤੇ ਜਦੋਂ ਸਰਹੰਦ ਜਾਈਏ ਤਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਬਣ ਕੇ ਜਾਇਓ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਬਣ ਕੇ ਜਾਇਓ। ਜਦੋਂ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਇਓ, ਸਰਦਾਰ ਬਣ ਕੇ ਜਾਇਓ, ਸਰਦਾਰ ਬਣ ਕੇ ਆਇਓ। ਸਾਨੂੰ ਸਾਡੇ ਗੁਰੂ ਨੇ ਸਰਦਾਰੀਆਂ ਬਖਸ਼ੀਆਂ ਅਤੇ ਆਖਿਆ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਰੱਖੈ ਹਮਰੀ ਗੁਰਿਆਈ। ਆਪਾਂ ਆਪਣੀਆਂ ਸਰਦਾਰੀਆਂ ਨੂੰ ਸੰਭਾਲੀਏ। ਜਿਹੜੇ ਮੇਰੇ ਵੀਰ ਅਜੇ ਦਸਤਾਰਾਂ ਨਹੀਂ ਸਜਾਉਂਦੇ, ਦਸਤਾਰਾਂ ਸਜਾਓ, ਕੇਸਾਂ ਨੂੰ ਸਾਬਤ ਕਰੀਏ, ਖੰਡੇ ਬਾਟੇ ਦੀ ਪੌਲ ਛਕੀਏ। ਅਤੇ ਜਿਹੜੇ ਅੱਜ ਪੰਥ ਦੇ ਉੱਤੇ ਮਾਰੂ ਹਮਲੇ ਹੋ ਰਹੇ ਆ, ਇੱਥੇ ਸੰਗਤ ਖੜੀ ਆ ਤੇ ਕੇਸਗੜ੍ਹ ਸਾਹਿਬ ਦਾ ਵਿਹੜਾ ਵਾ, ਤੁਸੀਂ ਜਕਾਰਾ ਲਾ ਕੇ ਇਹਨੂੰ ਪ੍ਰਵਾਨਗੀ ਵੀ ਦੇਣੀ ਆ। ਸਾਡੀਆਂ ਤਸ਼ਬੀਹਾਂ ਕੌਮ ਦੀਆਂ ਇਹ ਸਾਡੀ ਕੌਮ ਤੈਅ ਕਰੇਗੀ, ਸਾਡੀ ਸਿੱਖੀ ਦਾ ਬਿਰਤਾਂਤ ਇਹ ਸਿੱਖ ਪੰਥ ਤੈਅ ਕਰੇਗਾ। ਸਿੱਖੀ ਦੀ ਵਿਆਖਿਆ ਕੋਈ ਦਿੱਲੀ ਤੈਅ ਨਹੀਂ ਕਰੇਗੀ, ਇਹ ਪੰਥ ਤੈਅ ਕਰੇਗਾ। ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਬਾਬੇ ਆਖਦੇ ਹਾਂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰੂ ਦੇ ਸਾਹਿਬਜ਼ਾਦੇ। ਪਰ ਵੀਹ ਸੌ ਬਾਈ ਤੋਂ ਇਹ ਭਾਵੇਂ ਅਸੀਂ ਕਹਿੰਦੇ ਚੰਗੀ ਗੱਲ ਮਨਾ ਲੈਣ, ਪਰ ਅਸੀਂ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਬਾਲ ਨਹੀਂ ਆਖਦੇ। ਇਸ ਕਰਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਉਣਾ ਇਹਨਾਂ ਦੇ ਵੱਲੋਂ ਸਾਡੇ ਤੇ ਆਪਣੀ ਸ਼ਬਦਾਵਲੀ ਠੋਸਣਾ ਹੈ।
ਅਸੀਂ ਸਾਹਿਬਜ਼ਾਦਿਆਂ ਨੂੰ ਬਾਬੇ ਅਤੇ ਸਾਹਿਬਜ਼ਾਦੇ ਆਖਦੇ ਹਾਂ। ਇਹਨਾਂ ਨੂੰ ਇਸ ਦਿਨ ਦਾ ਨਾਮ ਵੀਰ ਬਾਲ ਦਿਵਸ ਦੀ ਥਾਂ ਤੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਣਾ ਚਾਹੀਦਾ ਹੈ। ਸਾਹਿਬਜ਼ਾਦੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਜਦੋਂ ਸ਼ਬਦ ਆਵੇਗਾ ਤਾਂ ਹਿੰਦੁਸਤਾਨ ਤੇ ਪੂਰੇ ਦੁਨੀਆ ਦੇ ਲੋਕ ਇਹ ਖੋਜ ਕਰਨਗੇ ਕਿਹੜੇ ਸਾਹਿਬਜ਼ਾਦੇ ਉਹ ਸ਼ਹੀਦ ਹੋਏ ਨੇ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਸ਼ਹਾਦਤ ਸ਼ਬਦ ਚਾਹੀਦਾ ਔਰ ਇਹ ਕੌਮ ਦੀਆਂ ਭਾਵਨਾਵਾਂ, ਉਹ ਕੌਮ ਦੇ ਸ਼ਹੀਦ ਨੇ ਤੇ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ, ਪੁੱਤ ਨੇ। ਅੱਜ ਲੋੜ ਏ ਅਸੀਂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਸਿਜਦੇ ਕਰਦੇ ਹਾਂ, ਯਾਦ ਕਰਦੇ ਹਾਂ, ਗੁਰੂ ਨੂੰ ਸਮਰਪਿਤ ਹੋਈਏ। ਪਾਤਸ਼ਾਹ ਨੇ ਇਹਨਾਂ ਸ਼ਹਾਦਤਾਂ ਤੋਂ ਬਾਅਦ ਵੀ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਜਕਾਰੇ ਲਾਏ ਅਤੇ ਰੱਬ ਦਾ ਧੰਨਵਾਦ ਕੀਤਾ। ਇਹ ਸ਼ਹਾਦਤਾਂ ਕੌਮ ਦੇ ਵਿੱਚ ਚੜ੍ਹਦੀ ਕਲਾ ਪੈਦਾ ਕਰਦੀਆਂ। ਜਦੋਂ ਪਾਤਸ਼ਾਹ